ਜਿਹੜਾ ਰੱਖੜੀ ਦਾ ਤਿਉਹਾਰ ਆ ਸਨਾਤਨ ਮਤ ਦੇ ਅਨੁਸਾਰ, ਪਹਿਲਾਂ ਇੱਥੋਂ ਹੀ ਥੋੜੀ ਜਿਹੀ ਚੀਜ਼ ਸਮਝ ਲੈਣੀ ਹੈ ਵੀ ਅਸੀਂ ਜਦੋਂ ਤਿਉਹਾਰਾਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੁਝ ਰੁੱਤਾਂ ਕਰਕੇ, ਕੁਝ ਐਸੀਆਂ ਘਟਨਾਵਾਂ ਕਰਕੇ ਵੱਖ-ਵੱਖ ਧਰਮਾਂ ਦੇ ਨਾਲ ਵਰਤੀਆਂ, ਉਹਨਾਂ ਕਰਕੇ ਉਹ ਤਿਉਹਾਰ ਇਤਿਆਦਿਕ ਜਿਹੜੇ ਨੇ ਮਨਾਏ ਜਾਂਦੇ। ਇਸੇ ਤਰ੍ਹਾਂ ਜਿਹੜਾ ਇਹ ਰੱਖੜੀ ਦਾ ਤਿਉਹਾਰ ਹੈ, ਜਿਹਦਾ ਸਿੱਖੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਸਤਿਗੁਰਾਂ ਨੇ ਗੁਰਬਾਣੀ ਅੰਦਰ ਇੱਕ ਵਚਨ ਕਹਿ ਦਿੱਤਾ, ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚਲੇ ਹਮ ਕਛੂ ਨ ਲੀਆ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਕਹਿੰਦੇ ਸਾਡਾ ਮਾਰਗ ਜਿਹੜਾ ਉਹ ਵੱਖਰਾ ਹੈ, ਪਰ ਹੁਣ ਇਹਦੇ ਨਾਲ ਇਹ ਸਮਝ ਲੈਣਾ, ਮਾਰਗ ਵੱਖਰਾ ਹੈ ਤਾਂ ਜਿਹਦਾ ਵੱਖਰਾ ਹੈ ਉਹ ਉਹ ਉਹਦੇ ਨਾਲ ਕੋਈ ਸਿੱਖ ਵੈਰ ਨਹੀਂ ਕਰਦਾ, ਨਫ਼ਰਤ ਨਹੀਂ ਕਰਦਾ, ਉਹ ਪਿਆਰ ਸਾਰਿਆਂ ਨਾਲ ਹੀ ਕਰਦਾ, ਪਰ ਆਪਣੇ ਨਿਆਰੇਪਣ ਨੂੰ ਉਹ ਕਦਾ ਚਿੱਤ ਵੀ ਜਿਹੜਾ ਹੈ ਮਿਲਗੋਭਾ ਨਹੀਂ ਹੋਣ ਦਿੰਦਾ। ਹੁਣ ਜਦੋਂ ਧਾਗੇ ਦੀ ਬਾਤ ਆਏਗੀ ਨਾ, ਇੱਕ ਪਹਿਲਾਂ ਤੇ ਸਮਝਣਾ ਵੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਇੱਕ ਤਾਂ ਅਸੀਂ ਸਾਡੇ ਕੋਲੇ ਇਤਿਹਾਸ ਵਿੱਚ ਉਦਾਹਰਣ ਹੈ ਵੀ ਮਹਾਰਾਜ ਨੇ ਧਾਗਾ ਆਖਿਆ ਕਿਹੋ ਜਿਹਾ। ਨੌ ਸਾਲ ਦੀ ਆਰਬਲਾ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਕਹਿ ਦਿੰਦੇ, ਚੌਕੜ ਮੁੱਲ ਅਨਾਇਆ ਬੈ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ। ਕਹਿੰਦੇ ਆਪਾਂ ਨਹੀਂ ਪੰਡਤ ਹਰਦਿਆਲ ਜੀ ਇਹ ਕੰਮ ਕਰਨਾ, ਆਪਣੇ ਲਈ ਜੇ ਕਰਨਾ ਹੀ ਤੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਾਟੇ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ। ਨਾ ਉਹ ਟੁੱਟੈ ਨਾ ਮਲ ਲੱਗੈ, ਨਾ ਉਹ ਜਲੈ ਨ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਇਹ ਵਖਰੇਵਾਂ ਦੂਰ ਕਰ ਦਿੱਤਾ ਮਹਾਰਾਜ ਜੀ ਨੇ, ਅਲੱਗ ਕਰ ਦਿੱਤੀ ਖੇਡ। ਦੂਸਰਾ, ਕਈ ਸੱਜਣ ਪੁੱਛਦੇ ਆ ਵੀ ਧਾਗਾ ਬੰਨ੍ਹਦੇ ਕਿਉਂ ਆ? ਅਸਲ ਵਿੱਚ ਜਿਹੜੀ ਤਾਂਤਰਿਕ ਦੀ ਖੇਡ ਹੈ ਨਾ, ਉਹਦੇ ਵਿੱਚ ਮੰਤਰ, ਜੰਤਰ ਤੇ ਤੰਤਰ, ਇਹ ਤ੍ਰੈ ਟਰਮ ਨੇ ਉਹਦੇ ਵਿੱਚ। ਮੰਤਰ ਤੇ ਸੌਖਾ ਸਮਝ ਆਉਂਦਾ ਵੀ ਕਿਸੇ ਚੀਜ਼ ਦਾ ਵਾਰ-ਵਾਰ ਰਟਨ ਕਰਨਾ, ਰਿਪੀਟੇਸ਼ਨ ਹੋ ਗਈ, ਵਾਰ-ਵਾਰ ਉਹਨੂੰ ਬੋਲਣਾ, ਵੀ ਕੁਝ ਦੇ ਦਿੰਦੇ ਆ ਲਿਖ ਕੇ ਤਾਂ ਉਹ ਕਹਿੰਦੇ ਭਾਈ ਇਹਨੂੰ ਵਾਰ-ਵਾਰ ਬੋਲੀ ਜਾ, ਐਸਾ ਕੁਝ ਕਰੀ ਜਾ ਤੇ ਤੇਰੀ ਬਲਾ ਉੱਤੇ ਚੜ ਜੂ, ਤੇਰਾ ਇੱਧਰ ਹੋ ਜੂ, ਆਹ ਕੁਝ ਹੋ ਜਾਊ।
ਸਾਨੂੰ ਉਸ ਉਹਨਾਂ ਦੁਨਿਆਵੀ ਮੰਤਰਾਂ ਤੋਂ ਹਟਾ ਕੇ ਆਖਿਆ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਇਹ ਨਹੀਂ ਆਖਿਆ ਤੇਰਾ ਉੱਤੇ ਚੜ੍ਹ ਜੂ ਆ ਜੂ, ਕਹਿੰਦੇ ਤੇਰੇ ਅੰਦਰ ਦੀ ਹਉਮੈ ਮੁੱਕੇਗੀ, ਤੈਨੂੰ ਇਹ ਦਾਤ ਦਿੱਤੀ ਹੈ। ਬਾਣੀ ਮੰਤਰ ਮਹਾਪੁਰਖਣ ਕਾ ਮਨੈ ਉਤਾਰਨ ਮਾਨ ਕੋ, ਗੁਰਬਾਣੀ ਦੇ ਅੰਦਰ ਇਹ ਸ਼ਬਦ ਆਇਆ। ਸ਼ਲੋਕ ਸਹਸਕ੍ਰਿਤੀ ਪੜੋਗੇ, ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ। ਉੱਥੇ ਵੀ ਮਹਾਰਾਜ ਉਸ ਪਰਮੇਸ਼ਰ ਦੇ ਨਾਮ ਮੰਤਰ ਦੀ ਬਾਤ ਕਰਦੇ। ਮੰਤਰ ਤੋਂ ਬਾਅਦ ਦੂਸਰੀ ਚੀਜ਼ ਜਿਹੜੀ ਆ ਜਾਂਦੀ ਉਹ ਆ ਫਿਰ ਜੰਤਰ। ਜੰਤਰ ਵਿੱਚ ਧਾਗਾ, ਤਵੀਤ, ਇਹ ਸਾਰਾ ਕੁਝ ਉਹਦੇ ਚ ਆ ਜਾਂਦਾ। ਇਹ ਦੂਸਰਾ ਥਾਂ ਹੈ ਤਾਂਤਰਿਕ ਸਿਸਟਮ ਦਾ। ਉਹਦੇ ਵਿੱਚ ਕੋਈ ਤਵੀਜ਼ ਹੋ ਸਕਦਾ, ਉਹਦੇ ਵਿੱਚ ਕੋਈ ਕਾਗਜ਼ ਜਿਹੜਾ ਨਾ ਉਹ ਕੀ ਕਰਦੇ ਨੇ, ਉੱਤੇ ਕੁਝ ਵਾਹ ਕੇ ਲੀਕਾਂ ਪੁੱਠੀਆਂ ਸਿੱਧੀਆਂ ਤੇ ਉਹ ਕਿਸੇ ਨੂੰ ਲੋਹੇ ਦੇ ਤਵੀਜ਼ ਚੋਂ ਬੰਦ ਕਰਕੇ ਪੱਤਰੀ 'ਚ ਉਹਨੂੰ ਤਵੀਜ਼ ਕਹਿ ਦਿੰਦੇ, ਜਾਂ ਕੋਈ ਬੰਦਾ ਪਿੱਤਲ ਦਾ ਪਾਈ ਫਿਰਦਾ, ਕੋਈ ਚਾਂਦੀ ਦਾ ਫਿਰ ਗਾਂਹ, ਕਿਉਂਕਿ ਕਰਮ ਕਾਂਡ ਤੇ ਇੰਨੇ ਲੋਕ ਚਾਅ ਨਾਲ ਕਰਦੇ ਕਿ ਸੋਨੇ ਦੇ ਵੀ ਬਣਾ ਲੈਂਦੇ, ਫਿਰ ਉਹਨਾਂ 'ਚ ਪਾਈ ਫਿਰਦੇ। ਉਸੇ ਜੰਤਰ ਦੇ ਅਧੀਨ ਕੋਈ ਆਂਦਾ ਉਹ ਦੇਖ ਕੇ ਨਾ ਨੌਂਦਰ ਨਾਂਦਰ ਕਿਸੇ ਕੁੱਤੇ ਦੀ ਲੱਥੀ, ਵੀ ਬੰਦਾ ਪੁੱਛੇ ਵੀ ਇਹ ਜਿਹੜਾ ਬੰਦਾ ਦਸਾਂ ਦਸਾਂ ਵੀਹਾਂ ਵੀਹਾਂ ਰੁਪਈਆਂ ਬਦਲੇ ਤੇਰੇ ਆ ਕੁਝ ਕਰ ਫਿਰ ਕਰਦਾ ਫਿਰਦਾ, ਸ਼ੇਰ ਦਾ ਸ਼ਿਕਾਰ ਕਰ ਸਕਦਾ? ਆਂਦੇ ਜੀ ਇਹ ਸ਼ੇਰ ਦੀ ਨੌਂਦਰ ਹੈ ਤੇ ਕੁੱਤੇ ਦੀ ਨੌਂਦਰ ਗਲ 'ਚ ਲਟਕਾਈ ਫਿਰਦੇ ਪਾ ਕੇ। ਉਹ ਅਗਲੇ ਨੇ ਮਾਇਆ ਲੈ ਲਈ, ਉਹ ਆਂਦਾ ਬੜੀ ਮੁਸ਼ਕਲ ਸ਼ੇਰ ਮਾਰਿਆ ਮੈਂ, ਤੇ ਪੁੱਛੋ ਭਾਈ ਕਦੋਂ ਮਾਰਿਆ ਤੇ ਕਿੱਥੇ ਮਾਰਿਆ, ਇਹਦਾ ਨਹੀਂ ਜਵਾਬ ਹੋਣਾ। ਤੇ ਨਾਲੇ ਡਰਾਇਆ ਇਹਨਾਂ, ਉਹ ਆਂਦਾ ਜੀ ਸਵਾਲ ਨਹੀਂ ਕਰੀਦੇ ਬਾਬਿਆਂ ਨੂੰ, ਬਾਬਿਆਂ ਤੋਂ ਤਾਂ ਸੁਣੀਦੀ ਹੈ ਗੱਲ ਜੋ ਮੈਂ ਕਹਿ ਰਿਹਾ, ਭਲਾ ਕਰਾਉਣਾ ਇੱਕ ਕੰਮ ਖਰਾਬ ਕਰਾਉਣਾ ਜੀ, ਭਲਾ ਕਰਾਉਣਾ ਫਿਰ ਪਾ ਲਾ ਬਸ, ਜੋ ਵੀ ਦਿੱਤਾ ਪਾ ਲਾ ਗਲ 'ਚ। ਉਹ ਇਹੋ ਜਿਹਾ ਕੁਝ ਪਾਈ ਫਿਰਦੇ, ਕੋਈ ਡੌਲੇ ਨਾਲ ਬੰਨ੍ਹੀ ਫਿਰਦਾ। ਕਈ ਤੁਸੀਂ ਵੇਖੋਗੇ ਪੈਰ ਨੂੰ ਧਾਗਾ ਜ਼ਿਆਦਾਤਰ ਕਾਲਾ ਬੰਨ੍ਹਿਆ ਜਾਂਦਾ, ਕਿਸੇ ਨੇ ਉਂਗਲ ਨੂੰ ਬੰਨ੍ਹਿਆ, ਕਿਸੇ ਨੇ ਗੁੱਟ ਤੇ ਮੌਲੀ ਬੰਨ੍ਹੀ, ਕੀ ਕੁਝ ਕੀਤਾ। ਇਹ ਜੰਤਰ ਦੀ ਟਰਮ 'ਚ ਆ ਜਾਂਦਾ ਸਾਰਾ ਕੁਝ। ਧਾਗੇ ਤਵੀਤ ਜਿਹੜੇ ਨੇ ਉਹ ਜਿੰਨੇ ਸਭ ਜੰਤਰ ਵਿੱਚ ਆਉਂਦੇ। ਉਹਦੇ ਤੋਂ ਬਾਅਦ ਤੀਸਰਾ ਆ ਜਾਂਦਾ ਤੰਤਰ। ਤੰਤਰ ਦਾ ਅਰਥ ਹੁੰਦਾ ਟੂਣਾ ਟਾਮਣ। ਬਈ ਤੁਸੀਂ ਆ ਨਾਰੀਅਲ ਪਾਣੀ 'ਚ ਸੁੱਟ ਦਿਓ, ਤੁਸੀਂ ਆ ਕਬੂਤਰਾਂ ਨੂੰ ਸੱਤ ਨਾਜਾ ਪਾ ਦਿਓ, ਤੁਸੀਂ ਆ ਫਲਾਣੇ ਪਿੱਪਲ ਨੂੰ ਧਾਗਾ ਬੰਨ੍ਹ ਦਿਓ, ਤੁਸੀਂ ਫਲਾਣੀ ਥਾਂ ਤੇ ਆ ਸੁੱਟ ਦਿਓ, ਇਹ ਸਭ ਆ ਜਾਂਦੇ ਨੇ ਤੰਤਰ ਦੇ ਵਿੱਚ। ਜਾਂ ਕਿਸੇ ਚੌਂਕ ਚੌਰਾਹੇ 'ਚ ਜੀ ਬੌਕਰ ਰੱਖ ਦਿਓ, ਫਲਾਣੀ ਥਾਂ ਤੇ ਲੂਣ ਕਰ ਦਿਓ, ਉੱਥੇ ਆ ਸੰਧੂਰਿਆ ਨਾਰੀਅਲ ਧਰ ਦਿਓ, ਇਹ ਸਭ ਜੰਤਰ ਵਿੱਚ ਆ ਜਾਂਦੇ। ਇਹਨਾਂ ਚੀਜ਼ਾਂ ਵਿੱਚੋਂ ਨਿਕਲ ਕੇ ਜਦੋਂ ਇੱਕ ਸਮਾਂ ਆਇਆ, ਤੁਸੀਂ ਆਪ ਜੀ ਵੇਖੋਗੇ ਬਈ ਅਹਿਮਦ ਸ਼ਾਹ ਅਬਦਾਲੀ ਬਾਈ ਸੌ ਇੱਥੋਂ ਦੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਗੁਲਾਮ ਬਣਾ ਕੇ ਲੈ ਕੇ ਜਾ ਰਿਹਾ ਸੀ ਗਜਨੀ ਦੇ ਬਾਜ਼ਾਰ 'ਚ ਵੇਚਣਾ। ਔਰ ਜੇ ਪੜ੍ਹ ਕੇ ਵੇਖੋ ਤੇ ਬਾਈ ਸੌ ਦੇ ਵਿੱਚੋਂ ਇੱਕ ਵੀ ਸਿੱਖਾਂ ਦੀ ਧੀ ਨਹੀਂ ਸੀ। ਪਰ ਕੀ ਉਹਨਾਂ ਜਿਨ੍ਹਾਂ ਨੇ ਛਡਾਈਆਂ ਉਹਨਾਂ ਨੇ ਧਾਗੇ ਬਣਵਾਏ ਸੀ? ਕਿਉਂਕਿ ਉਹ ਤਾਂ ਮੰਨਦੇ ਹੀ ਨਹੀਂ ਇਸ ਬਾਤ ਨੂੰ।
ਭਾਈ ਪ੍ਰਹਿਲਾਦ ਸਿੰਘ ਜੀ, ਉਹਨਾਂ ਦਾ ਇੱਕ ਰਹਿਤਨਾਮਾ, ਜਿਹੜੇ ਆਪਾਂ ਰਹਿਤਨਾਮੇ ਪੜ੍ਹਦੇ ਨਾ, ਉਹਨਾਂ ਵਿੱਚ ਭਾਈ ਪ੍ਰਹਿਲਾਦ ਸਿੰਘ ਜੀ ਹੁਣਾਂ ਦਾ ਜਿਹੜਾ ਰਹਿਤਨਾਮਾ, ਉਹਦੇ ਵਿੱਚ ਖਾਸ ਕਰਕੇ ਲਿਖਿਆ, ਸਿੱਖ ਹੋਏ ਕਰ ਤਾਗਾ ਮੇਲੇ, ਚੌਪੜ ਬਾਜੀ ਗਣਕਾ ਖੇਲੇ। ਇਹਨੂੰ ਪੜ੍ਹ ਲੈਣਾ ਜਾ ਕੇ। ਸਿੱਖ ਹੋਏ ਕਰ ਤਾਗਾ ਮੇਲੇ, ਤਾਗਾ ਬੰਨੇ ਪਾਵੇ ਗਲ 'ਚ, ਜਿਵੇਂ ਤਾਗਾ ਤਾਗਾ ਹੀ ਹੈ, ਉਹਨੂੰ ਭਾਵੇਂ ਕਹਿ ਲਓ ਜੀ ਗਲ 'ਚ ਨਹੀਂ ਜੀ ਗੁੱਟ ਤੇ ਨਹੀਂ, ਧਾਗੇ ਦਾ ਮਤਲਬ ਧਾਗਾ ਹੀ ਹੈ। ਸਿੱਖ ਹੋਏ ਕਰ ਤਾਗਾ ਮੇਲੇ, ਚੌਪੜ ਬਾਜੀ ਗਣਕਾ ਖੇਲੇ। ਜੂਆ ਇਤਿਆਦਿ ਗਣਕਾ ਦੂਸਰਾ ਪਾਸਾ ਆ ਗਿਆ ਵੇਸਵਾ ਵਾਲਾ, ਵੀ ਇਹੋ ਜਿਹੇ ਕਰਮ ਜਿਹੜੇ ਕਰਨੇ। ਜਨਮ ਸੁਆਨ ਪਾਵੇ ਗੋ ਕੋਟ, ਸੁਆਨ ਦਾ ਅਰਥ ਕੁੱਤਾ ਹੀ ਹੁੰਦਾ। ਕਹਿੰਦੇ ਕਰੋੜ ਜਨਮ ਕੁੱਤੇ ਦੇ ਪ੍ਰਾਪਤ ਹੋਣਗੇ ਉਹਨੂੰ। ਹੁਣ ਇਹ ਆਪਾਂ ਹਿਸਾਬ ਲੈ ਲੈਣਾ ਵੀ ਗੁੱਟਾਂ ਤੇ ਬੰਨ ਕੇ ਕਿੰਨਾ ਨੇ ਬੰਨਣਾ, ਉਹ ਬੰਨ ਲੈਣ। ਜਨਮ ਸੁਆਨ ਪਾਵੇ ਗੋ ਕੋਟ, ਬੀਜਿਓ ਬੁਰਾ ਹਾਥ ਤਿਸ ਖੋਟ। ਉਹਦੇ ਹੱਥ ਦਾ ਬੀਜਿਆ ਵੀ ਖੋਟਾ, ਸਭ ਕਰਮ ਖੋਟਾ ਹੋ ਕੇ ਰਹਿ ਜਾਏਗਾ। ਇਹ ਆ ਜੋ ਰਹਿਤਨਾਮੇ ਦੇ ਵਿੱਚ ਬੋਲ ਸਾਨੂੰ ਮਿਲਦੇ ਨੇ, ਇਹਨਾਂ ਥਾਵਾਂ ਤੋਂ ਵੀ ਹੋੜਿਆ। ਉਹਦੇ ਤੋਂ ਬਾਅਦ ਦੋ ਚੀਜ਼ਾਂ ਸਾਨੂੰ ਹੋਰ ਪੁੱਛੀਆਂ ਜਾਂਦੀਆਂ ਜੀ। ਬੇਬੇ ਨਾਨਕੀ ਰੱਖੜੀ ਬੰਨਣ ਡਈ ਆ, ਕਿੰਨੇ ਲਿਖਿਆ ਭਾਈ? ਨਹੀਂ ਜੀ, ਫੋਟੋ ਵੇਖੀ ਸੀ। ਉਨੱਤੀ ਨਵੰਬਰ ਤੇ ਉੱਨੀ ਸੌ ਇੱਕ ਦਾ ਜਨਮ ਹੈ ਸਰਦਾਰ ਸ਼ੋਭਾ ਸਿੰਘ ਦਾ, ਤੇ ਬੇਬੇ ਨਾਨਕੀ ਜੀ ਦਾ ਅਕਾਲ ਚਲਾਣਾ ਪੰਦਰਾਂ ਸੌ ਅਠਾਰਾਂ ਦਾ ਜੇ। ਇਹ ਹੁਣ ਮੈਂ ਤੁਹਾਨੂੰ ਡੇਟ ਵਾਈਜ਼ ਤਾਂ ਦੱਸ ਰਿਹਾ ਵੀ ਸੌਖਾ ਹੋ ਜਾਂਦੀ ਚੀਜ਼, ਵੀ ਆਪਾਂ ਇਹ ਨਹੀਂ ਵੀ ਇਹ ਕਿਤੇ ਇੱਧਰ ਉੱਧਰ ਦੀਆਂ ਬਾਤਾਂ ਨੇ, ਇਹਨੂੰ ਆਪਾਂ ਵਿਚਾਰ ਕੇ ਖੋਜ ਕੇ ਲੱਭ ਕੇ ਫਿਰ ਕੋਈ ਚੀਜ਼ ਜਿਹੜੀ ਉਹ ਕਹਿਣੀ, ਉਹ ਅਥੈਂਟਿਕ ਹੋਣੀ ਚਾਹੀਦੀ ਹੈ। ਉਨੱਤੀ ਨਵੰਬਰ ਉੱਨੀ ਸੌ ਇੱਕ ਦਾ ਜਨਮ ਹੈ ਸ਼ੋਭਾ ਸਿੰਘ ਦਾ, ਤੇ ਬੇਬੇ ਨਾਨਕੀ ਜੀ ਹੋਣਾ ਦਾ ਅਕਾਲ ਚਲਾਣਾ ਹੈ ਪੰਦਰਾਂ ਸੌ ਅਠਾਰਾਂ ਦਾ। ਹੁਣ ਪੰਦਰਾਂ ਸੌ ਅਠਾਰਾਂ ਚ ਮਾੜਾ ਜਿਹਾ ਵੇਖ ਲਿਓ ਵੀ ਕਿਹੜੇ ਕੈਮਰੇ ਸਨ ਤੇ ਕਿੰਨੇ ਫੋਟੋ ਖਿੱਚੀ ਵੀ ਬੇਬੇ ਨਾਨਕੀ ਰੱਖੜੀ ਪਈ ਬੰਨ੍ਹਦੀ। ਜਿਸ ਮਾਲਕ ਨੇ ਧਾਗੇ ਦੀ ਬਾਤ ਪਹਿਲੇ ਜਾਮੇ ਵਿੱਚ ਆਖ ਦਿੱਤੀ ਔਰ ਨੌ ਸਾਲ ਦੀ ਆਰਬਲਾ ਵਿੱਚ ਆਖ ਦਿੱਤੀ, ਉਹ ਕਿਵੇਂ ਕਹਿ ਸਕਦੇ ਵੀ ਬੰਨੋ ਜੀ। ਫਿਰ ਅਸੀਂ ਦੂਸਰੀ ਚੀਜ਼ ਕਹਿੰਦੇ ਆ ਵੀ ਬਾਬਾ ਬਕਾਲਾ ਸਾਹਿਬ ਜੀ ਰੱਖੜ ਪੁੰਨਿਆ, ਇਹਦਾ ਆਪਾਂ ਅੱਗੇ ਵੀ ਇੱਕ ਵਾਰ ਬੇਨਤੀ ਕੀਤੀ ਸੀ। ਅਸਲ ਦੇ ਵਿੱਚ ਉਹ ਜਿਹੜਾ ਇਤਿਹਾਸ ਹੈ ਨਾ, ਅਣਜਾਣੇ ਵਿੱਚ ਕਈ ਵਾਰੀ ਸੱਜਣ ਸਾਡੇ ਜਿਹੜੇ ਨੇ ਉਹ ਹੁਣ ਜਾਗਰੂਕਤਾ ਆ ਗਈ, ਸੋਸ਼ਲ ਮੀਡੀਆ ਆ ਗਿਆ, ਹੋਰ ਕਈ ਸਾਧਨ ਆ ਗਏ, ਤਾਂ ਉਹ ਪ੍ਰਚਾਰ ਦੂਰ ਤੱਕ ਜਾਂਦਾ, ਗੱਲਾਂ ਸਮਝ ਆਈਆਂ। ਨਹੀਂ ਤੇ ਪਹਿਲੀ ਪਹਿਲੀ ਵਾਰ ਉੱਥੇ ਪੂਰਾ ਇਲਾਕਾ, ਕਿਉਂਕਿ ਬਹੁਤ ਵੱਡੇ ਰੂਪ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਜੋੜ ਮੇਲਾ ਹੁੰਦਾ, ਤੇ ਜਿਹਨੂੰ ਪੁੱਛਦੇ ਸਨ ਭਾਈ ਇਹਦਾ ਇਤਿਹਾਸ, ਕਹਿੰਦੇ ਜੀ ਸਾਨੂੰ ਤੇ ਇੰਨਾ ਹੀ ਪਤਾ ਵੀ ਰੱਖੜ ਪੁੰਨਿਆ। ਤੇ ਆਪਾਂ ਇਹ ਇਤਿਹਾਸ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੜ੍ਹਦੇ ਹਾਂ, ਉਹਦਾ ਕਾਰਨ ਅਸਲ ਵਿੱਚ ਇਹ ਹੈ ਕਿ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਉਂਦੇ ਆ ਦਿੱਲੀ ਦੀ ਧਰਤੀ ਤੇ। ਔਰ ਇਹ ਅੱਠਵੇਂ ਜਾਮੇ ਤੱਕ ਪਹਿਲੀ ਵਾਰ ਹੋਇਆ ਸੀ ਕਿ ਜਿਨ੍ਹਾਂ ਨੂੰ ਗੁਰਤਾ ਗੱਦੀ ਦੇਣੀ ਆ ਉਹ ਕਿਤੇ ਹੋਰ ਨੇ ਤੇ ਜਿਨ੍ਹਾਂ ਨੇ ਦੇਣੀ ਉਹ ਕਿਤੇ ਹੋਰ ਨੇ। ਨਹੀਂ ਤਾਂ ਹੁਣ ਤੱਕ ਇਦਾਂ ਨਹੀਂ ਸੀ ਹੋਇਆ। ਜੇ ਪੰਜਵੇਂ ਪਾਤਸ਼ਾਹ ਵੀ ਸ਼ਹਾਦਤ ਦੇਣ ਗਏ ਤਾਂ ਗੁਰਤਾ ਗੱਦੀ ਦੀ ਮਰਿਆਦਾ ਨਿਭਾ ਕੇ ਗਏ ਸਨ, ਪਰ ਇਹ ਪਹਿਲੀ ਵਾਰ ਹੋਇਆ। ਕੋਈ ਚੀਜ਼ ਪਹਿਲੀ ਵਾਰੀ ਹੁੰਦੀ ਹੈ ਤਾਂ ਉਹਨੂੰ ਹੈਂਡਲ ਕਰਨਾ ਔਖਾ ਹੋ ਜਾਂਦਾ, ਕਿਉਂਕਿ ਸੰਗਤ ਸਾਧਨ ਹੈ ਨਹੀਂ ਸਨ। ਮਹਾਰਾਜ ਦਿੱਲੀ ਦੀ ਧਰਤੀ ਤੇ ਜੋਤੀ ਜੋਤ ਸਮਾਉਂਦੇ, ਜਿਨ੍ਹਾਂ ਨੂੰ ਗੁਰਤਾ ਗੱਦੀ ਦੇਣੀ ਉਹ ਬਾਬਾ ਬਕਾਲਾ ਸਾਹਿਬ ਨੇ। ਮਹਾਰਾਜ ਇਹ ਕਹਿ ਕੇ ਕਿ ਬਾਬਾ ਬਸੇ ਗ੍ਰਾਮ ਬਕਾਲੇ ਬਨ ਗੁਰ ਸੰਗਤ ਸਕਲ ਸੰਭਾਲੇ, ਤੇ ਸਤਿਗੁਰੂ ਤਾਂ ਕਹਿ ਗਿਆ ਸਮਗਰੀ ਜਿਹੜੀ ਆ ਉਹ ਮਹਾਰਾਜ ਨੇ ਉੱਥੇ ਹੀ ਮਰਿਆਦਾ ਨਿਭਾ ਦਿੱਤੀ। ਦਵਾਰਕਾ ਦਾਸ ਜੀ ਹੋਣਾਂ ਦੇ ਸੁਪੁੱਤਰ ਦੀਵਾਨ ਦਰਗਾਹ ਮੱਲ, ਉਹਨਾਂ ਦੀ ਡਿਊਟੀ ਲਾਈ ਗਈ। ਹੁਣ ਤੀਹ ਮਾਰਚ ਨੂੰ ਜਦੋਂ ਉਹ ਉੱਥੇ ਮਹਾਰਾਜ ਜੀ ਦਾ ਜਦੋਂ ਸਰੀਰ ਅਗਨ ਭੇਂਟ ਬਾਲਾ ਸਾਹਿਬ ਕੀਤਾ, ਉਹਦੇ ਤੋਂ ਬਾਅਦ ਗੁਰਬਾਣੀ ਦੇ ਜਾਪ ਉਹ ਕੋਈ ਨਹੀਂ ਵਿੱਚ ਚਲੇ ਜਾਂਦੇ, ਸਮਾਂ ਲੱਗ ਗਿਆ। ਤੇ ਸਮਾਂ ਕਿੰਨਾ ਲੱਗਾ? ਮਾਰਚ ਤੋਂ ਬਾਅਦ ਅਪ੍ਰੈਲ ਆਇਆ, ਉਹ ਲੰਘ ਗਿਆ, ਮਈ ਲੰਘ ਗਈ, ਜੂਨ ਲੰਘ ਗਿਆ, ਜੁਲਾਈ ਲੰਘ ਗਈ, ਚਾਰ ਮਹੀਨੇ ਪੂਰੇ ਹੋ ਗਏ। ਉਹਦੇ ਤੋਂ ਬਾਅਦ ਗਿਆਰਾਂ ਅਗਸਤ ਨੂੰ ਉਹ ਆ ਕੇ ਬਾਬਾ ਬਕਾਲਾ ਸਾਹਿਬ ਪਹੁੰਚਦੇ, ਲਗਭਗ ਸਾਢੇ ਚਾਰ ਮਹੀਨੇ ਬਾਅਦ। ਓਨੇ ਚਿਰ ਨੂੰ ਕੀ ਹੋਇਆ ਵੀ ਜਿਹੜੇ ਲੋਕ ਇਸੇ ਝਾਕ ਤੇ ਸਨ ਵੀ ਕਦੋਂ ਮੌਕਾ ਮਿਲਿਆ, ਉਹਨੇ ਆਖਿਆ ਮਿਲ ਗਿਆ, ਉਹ ਮੰਜੀਆਂ ਲਾ ਕੇ ਬਹਿ ਗਏ। ਇਹ ਮਹਿਮਾ ਪ੍ਰਕਾਸ਼ ਗ੍ਰੰਥ ਹੈ, ਉਹਦੇ ਵਿੱਚ ਜਦੋਂ ਜ਼ਿਕਰ ਕੀਤਾ ਵੀ ਸੰਗਤ ਦੀ ਹੁਣ ਲੁੱਟ ਖਸੁੱਟ ਹੋ ਰਹੀ ਸੀ, ਸੰਗਤ ਦੀ ਭਾਵਨਾ ਜਿਹੜੀ ਹੈ ਜਾਂ ਆਸਥਾ ਉਹਦੇ ਨਾਲ ਖਿਲਵਾੜ ਹੋ ਰਿਹਾ ਸੀ, ਤੋਂ ਮਾਤਾ ਨਾਨਕੀ ਜੀ ਹੋਣਾ ਨੇ ਉਸ ਵਕਤ ਫਿਰ ਉਪਰਾਲਾ ਕੀਤਾ ਵੀ ਸੰਗਤ ਰਸਾਤਲ ਵਿੱਚ ਜਾ ਰਹੀ ਤੇ ਇਹਦਾ ਉਦਮ ਕਰਨਾ ਚਾਹੀਦਾ। ਉਹਨਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਿਹੜੇ ਪੜਪੋਤਰੇ ਨੇ ਬਾਬਾ ਮੋਹਰੀ ਜੀ ਹੋਣੀ, ਉਹਨਾਂ ਦੇ ਪੁੱਤਰ ਨੇ ਅੱਗੋਂ ਅਰਜਾਨੀ ਜੀ, ਅਰਜਾਨੀ ਜੀ ਹੋਣਾ ਦੇ ਅੱਗੋਂ ਪੁੱਤਰ ਨੇ ਦਵਾਰਕਾ ਦਾਸ ਜੀ, ਤੇ ਜਿਹੜੇ ਦਵਾਰਕਾ ਦਾਸ ਨੇ ਉਹਨਾਂ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਬੁਲਾਇਆ। ਭਾਈ ਸਾਹਿਬ ਭਾਈ ਗੜੀਆ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਛੇਵੇਂ ਗੁਰਦੇਵ ਦੇ ਸਮੇਂ ਉਹਨਾਂ ਨੇ ਸਿੱਖੀ ਕਿਵੇਂ ਕਮਾਈ, ਐਸਾ ਜੀਵਨ ਪੰਥ ਵਿੱਚ ਉਹਨਾਂ ਦੀ ਕਈ ਕੋ ਬਾਤ ਨਹੀਂ ਸੀ ਮੋੜਦਾ, ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਤੋਂ ਮੰਗਾਇਆ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੀ ਅੰਸ਼ ਬੰਸ ਦੇ ਵਿੱਚੋਂ ਬਾਬਾ ਗੁਰਦਿੱਤਾ ਜੀ ਉਹਨਾਂ ਨੂੰ ਸੱਦਿਆ ਗਿਆ। ਇਹ ਸਭ ਚੱਲ ਕੇ ਆਏ। ਹੁਣ ਧੀਰਮੱਲ ਦਾ ਜ਼ੋਰ ਬੜਾ, ਸ਼ੀਂਹੇ ਮਸੰਦ ਵਰਗੇ ਉਹਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਹਦੇ ਕੋਲ। ਇਧਰੋਂ ਜਿਹੜਾ ਦੀਵਾਨ ਦਰਗਾਹ ਮੱਲ ਦਿੱਲੀ ਤੋਂ ਆਇਆ, ਦਵਾਰਕਾ ਦਾਸ ਜੀ ਗੋਇੰਦਵਾਲ ਸਾਹਿਬ ਤੋਂ, ਭਾਈ ਗੜੀਆ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ, ਬਾਬਾ ਗੁਰਦਿੱਤਾ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸੋਂ ਆਏ।
ਆਏ ਤੇ ਉਹਨਾਂ ਨੇ ਹੁਣ ਜਾ ਕੇ ਉੱਥੇ ਖਾਸ ਕਰਕੇ ਬੰਸਾਵਲੀ ਨਾਮੇ ਵਿੱਚ ਲਿਖਿਆ ਕਿ ਭਾਦੋਂ ਦਾ ਮਹੀਨਾ, ਭਾਦਰੋਂ ਦਾ ਮਹੀਨਾ ਲਿਖਿਆ ਵੀ ਭਾਦਰੋਂ ਦਾ ਮਹੀਨਾ ਸੀ। ਜਦੋਂ ਆਏ ਤਾਂ ਉਹ ਵਿਚਾਰ ਕਰਨ ਲੱਗੇ ਭਾਈ ਗੜੀਆ ਜੀ ਵੀ ਆਪਾਂ ਜੇ ਸਿੱਧੇ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਜਾਂਦੇ ਤੇ ਧੀਰਮਲ ਕ੍ਰੋਧ, ਗੁੱਸਾ ਜਾਂ ਹੋਰ ਕੋਈ ਬਾਤ ਕਰੇ। ਉੱਥੇ ਬਾਬਾ ਦਵਾਰਕਾ ਦਾਸ ਜੀ ਨੇ ਗੁਰੂ ਅਮਰਦਾਸ ਮਹਾਰਾਜ ਦੀ ਅੰਸ਼ ਬੰਸ, ਉਹਨਾਂ ਨੇ ਫਿਰ ਇੱਕ ਬਚਨ ਕਿਹਾ, ਮਹਿਮਾ ਪ੍ਰਕਾਸ਼ ਨੇ ਉਹਨੂੰ ਕੋਟ ਕੀਤਾ ਹੈ। ਉਹ ਕਹਿੰਦੇ ਨੇ ਬਈ ਆਪਾਂ ਹੁਣ ਜਿਹੜਾ ਉਹ ਚੱਲਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਚੱਲੀਏ, ਕਿਉਂਕਿ ਉਹ ਉਹੀ ਨੇ ਜਿਨ੍ਹਾਂ ਬਾਬਤ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ। ਔਰ ਤਾਂ ਕਰਕੇ ਆਖਿਆ ਚੱਲੀਏ ਤਹਾਂ ਗਿਣਤੀ ਨਹੀਂ ਕੋਈ। ਕਹਿੰਦੇ ਇਹ ਕਿਸੇ ਬਾਤ ਕੀ, ਇੱਥੋਂ ਸ਼ੁਰੂ ਕੀਤਾ ਉਹਨਾਂ ਨੇ ਮਹਿਮਾ ਪ੍ਰਕਾਸ਼ ਨੇ, ਕਿਸੀ ਬਾਤ ਕੀ ਗਣਤ ਨਾ ਕੀਜੈ, ਜੋ ਜਪ ਮੈਂ ਲਿਖਾ ਸੋ ਪੜ੍ਹ ਸੁਣ ਲੀਜੈ। ਤੇ ਕੀ ਲਿਖਿਆ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਗੁਰੂ ਤੇਗ ਬਹਾਦਰ ਪੂਰਨ ਸੋਏ, ਚੱਲੀਏ ਤਹਾਂ ਗਿਣਤੀ ਨਹੀਂ ਕੋਏ। ਕਹਿੰਦੇ ਉਹਨਾਂ ਕੋਲੇ ਚੱਲੀਏ। ਤਾਂ ਉਹਨਾਂ ਨੇ ਆ ਕੇ ਗੁਰਤਾ ਗੱਦੀ ਦੀ ਮਰਿਆਦਾ ਜਿਹੜੀ ਉਹ ਨਿਭਾਈ। ਪਰ ਮਹਾਰਾਜ ਜੀ ਨੇ ਅਜੇ ਵੀ ਆਖਿਆ ਵੀ ਸਾਨੂੰ ਪ੍ਰਗਟ ਨਹੀਂ ਕਰਨਾ ਕਿਸੇ ਨੇ। ਇਹ ਗਿਆਰਾਂ ਅਗਸਤ ਨੂੰ ਜਿਹੜਾ ਗੁਰਤਾ ਗੱਦੀ ਦੀ ਮਰਿਆਦਾ ਨਿਭਾਈ ਗਈ। ਤੇ ਆਪ ਜੀ ਵੇਖੋਗੇ ਵੀ ਜੇ ਪਿੱਛੇ ਥੋੜਾ ਜਾ ਕੇ ਵੇਖੋ ਤੇ ਵਿੱਚ ਕਈ ਲੀਪ ਦੇ ਸਾਲ ਆ ਜਾਂਦੇ ਆ, ਉਹਨਾਂ ਕਰਕੇ ਦਿਨ ਵੱਧ ਜਾਂਦੇ। ਇਹ ਜੇ ਉਸ ਹਿਸਾਬ ਨਾਲ ਵੇਖੋਗੇ ਤੇ ਪਿਛਾਂਹ ਨੂੰ ਜਾਏਗਾ ਕੰਮ। ਔਰ ਉਹਦੇ ਤੋਂ ਬਾਅਦ ਅੱਧਾ ਅਗਸਤ ਫੇਰ ਲੰਘਿਆ, ਸਤੰਬਰ ਲੰਘ ਗਿਆ, ਫਿਰ ਅਕਤੂਬਰ ਨੌ ਅਕਤੂਬਰ ਨੂੰ ਜਾ ਕੇ ਸੋਲਾਂ ਸੌ ਚੌਂਹਠ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਪਹੁੰਚਦੇ ਆਪਣੇ ਪਰਿਵਾਰ ਸਮੇਤ। ਉਹ ਫਿਰ ਇਤਿਹਾਸ ਆਪ ਜੀ ਸਾਰੇ ਜਾਣਦੇ, ਜਿਵੇਂ ਉਹਨਾਂ ਨੇ ਸਤਿਗੁਰਾਂ ਨੂੰ ਪ੍ਰਗਟ ਕੀਤਾ ਤੇ ਕੋਠੇ ਚੜ੍ਹ ਕੇ ਹੋਕਾ ਦਿੱਤਾ ਵੀ ਆ ਜਿਹੜੇ ਪਖੰਡੀਆਂ, ਝੂਠਿਆਂ, ਨਕਲੀਆਂ ਦੇ ਜਾਲ 'ਚ ਫਸੇ ਫਿਰਦੇ ਹੋ, ਭੁੱਲੀਏ ਸਿੱਖੇ ਸੁਣੋ ਦੇ ਕਾਨ, ਗੁਰੂ ਲਾਧੋ ਹੈ ਮਹਿਦ ਮਹਾਨ। ਕਹਿੰਦੇ ਜਿਹੜਾ ਪ੍ਰਗਟ ਵੱਡਾ ਗੁਰੂ ਹੈ, ਅਸਲ ਗੁਰੂ ਹੈ, ਉਹ ਤਾਂ ਬੈਠੇ ਨੇ, ਤੁਸੀਂ ਹੋਰ ਪਾਸੇ ਭੁੱਲੇ ਫਿਰਦੇ ਹੋ। ਇਹ ਦਿਨ ਤਾਂ ਅਸਲ ਵਿੱਚ ਇਹ ਸੀ ਵੀ ਐਵੇਂ ਇੱਧਰ ਉੱਧਰ ਡੇਰਿਆਂ ਦੇ ਉੱਤੇ ਝੂਠਿਆਂ ਨਕਲੀਆਂ ਦੇ ਜਾ ਕੇ ਪੈਰ ਘੁੱਟਣ ਦੀ ਬਜਾਏ ਹੋਰ ਇਹੋ ਜਿਹੇ ਧਾਗੇ ਤਵੀਤਾਂ ਦੇ ਚੱਕਰ ਵਿੱਚ ਪੈ ਕੇ ਵੀ ਇਹ ਅਸਲ ਵਿੱਚ ਦਿਨ ਹੈ ਸੱਚਾ ਗੁਰੂ ਲੱਭ ਗਿਆ, ਪੂਰਨ ਗੁਰੂ ਲੱਭ ਗਿਆ, ਹੋਕਾ ਤਾਂ ਦੇਣਾ ਸੀ ਇਹ। ਪਰ ਅਸੀਂ ਉਹਨੂੰ ਚੀਜ਼ ਨੂੰ ਵੀ ਕਈ ਵਾਰੀ ਮਨਮਤ ਬਣਾ ਕੇ ਰੱਖ ਦਿੰਦੇ ਵੀ ਉੱਥੇ ਇਤਿਹਾਸ ਹੁਣ ਤਾਂ ਸ਼ੁਕਰ ਹੈ ਵੀ ਮਹਾਰਾਜ ਦਾ ਇਹ ਸਮਝ ਆਉਣ ਲੱਗੀ, ਕਿਤੇ ਪਤਾ ਲੱਗਣ ਲੱਗਾ, ਨਹੀਂ ਤੇ ਅਕਸਰ ਜਿਹੜਾ ਉਹ ਕੇਵਲ ਇੰਨਾ ਚੇਤਾ ਸੀ ਵੀ ਪੁੰਨਿਆਂ ਦੇ ਦਿਨ ਉਹ ਦਿਹਾੜਾ ਜਿਹੜਾ ਤੇ ਆਖ ਦੇਣਾ ਜੀ ਇਹ ਰੱਖੜ ਪੁੰਨਿਆ ਹੈ।
ਨਹੀਂ, ਅਸਲ ਵਿੱਚ ਇਹ ਸਤਿਗੁਰਾਂ ਦਾ ਪ੍ਰਗਟ ਦਿਵਸ ਹੈ, ਗੁਰਤਾ ਗੱਦੀ ਦਿਵਸ ਕਹਿ ਲਓ, ਪ੍ਰਗਟ ਦਿਵਸ ਕਹਿ ਲਓ, ਕਿਉਂਕਿ ਗੁਰਤਾ ਗੱਦੀ ਵਿਸਾਖ ਚ ਆਉਂਦਾ, ਉਦੋਂ ਹੀ ਮੰਨ ਲਿਆ ਜਾਂਦਾ ਜਦੋਂ ਮਹਾਰਾਜ ਜੀ ਦੀ ਸਤਿਗੁਰਾਂ ਦਾ ਜੋਤੀ ਜੋਤ ਸਮਾਉਣਾ ਹੁੰਦਾ। ਤੋ ਇਹ ਦੋਨੋਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਵੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਤੇ ਸਤਿਗੁਰਾਂ ਦਾ ਜਿਹੜਾ ਗੁਰਤਾ ਗੱਦੀ ਦੀ ਮਰਿਆਦਾ ਜਿੱਦਣ ਨਿਭਾਈ, ਅਸਲ ਦਿਹਾੜਾ ਇਹ ਸੀ। ਦੂਸਰੀ ਚੀਜ਼ ਆ ਗਈ, ਇੱਕ ਸਾਡੇ ਵੱਲੋਂ ਲੌਜਿਕ ਇਹ ਦਿੱਤਾ ਜਾਂਦਾ ਜੀ ਫਿਰ ਕੀ ਹੈ, ਭੈਣਾਂ ਭਰਾਵਾਂ ਦਾ ਪਿਆਰ ਹੈ। ਪਰ ਅੱਜ ਜ਼ਿਆਦਾਤਰ ਇਸ ਦਿਨ ਤੇ ਰਫੜ ਪੈਂਦੇ ਨੇ, ਰਿਸ਼ਤੇ ਉਲਟ ਵਿਗੜਦੇ ਨੇ ਜ਼ਿਆਦਾਤਰ। ਕਿਉਂ? ਆ ਮੈਂ ਇੱਕ ਵਾਰੀ ਸੁਣਾਇਆ ਸੀਗਾ, ਕਹਿ ਕੇ ਸਮਾਪਤੀ ਕਰਦੇ ਆ। ਉਹ ਕਿਸੇ ਨਾ ਘਰ ਦੇ ਵਿੱਚ ਲਵੇਰਾ ਮੁੱਕ ਗਿਆ। ਲਵੇਰਾ ਭਾਵ ਕਿ ਦੁੱਧ ਨਹੀਂ, ਪਸ਼ੂ ਦੁੱਧ ਨਹੀਂ ਸਨ ਦਿੰਦੇ। ਉਹ ਹੁਣ ਲੋਕ ਥੋੜਾ ਜਿਹਾ ਹੋਣ ਲੱਗ ਪਏ ਵੀ ਉਹ ਨਹੀਂ ਤੇ ਕੀ ਕਰਦੇ ਨੇ, ਇੱਕ ਟਾਈਮ ਦੁੱਧ ਵਾਧੂ ਹੋਣਾ, ਇੱਕ ਟਾਈਮ ਸਾਰੀਆਂ ਮੱਝਾਂ ਨੇ ਭੱਜ ਜਾਣਾ ਤੇ ਮੁੜ ਕੇ ਦੂਜਿਆਂ ਤੋਂ ਲੈਂਦੇ ਫਿਰਨਾ। ਕਈ ਵਾਰੀ ਦੋਧੀ ਨੂੰ ਪਾਉਂਦੇ ਸਨ, ਮੁੜ ਕੇ ਦੋਧੀ ਤੋਂ ਉਲਟ ਲੈਣਾ ਵੀ ਵੀ ਦਈ ਜਾ, ਜਿੱਦਣ ਮੱਝ ਸੂਪੀ ਫਿਰ ਤੈਨੂੰ ਪਾਉਣਾ ਸ਼ੁਰੂ ਕਰ ਦਿਆਂਗੇ, ਕਿਉਂਕਿ ਉਦੋਂ ਮਾਇਆ ਵਾਲਾ ਕੰਮ ਐਡਾ ਹੈ ਨਹੀਂ ਸੀ। ਉਹ ਨਾ ਕਿਤੇ ਝੋਟੀ ਚੰਗੀ ਪਲੀ ਤੇ ਉਹਦੀ ਬੜੀ ਸੇਵਾ, ਤੇ ਛੋਟੇ ਛੋਟੇ ਜਵਾਕ, ਉਦੋਂ ਪੀਜੇ ਬਰਗਰ ਨਹੀਂ ਸਨ ਹੈਗੇ, ਤੇ ਉਹਨਾਂ ਆਖਣਾ ਵੀ ਦੁੱਧ ਪੀਣਾ, ਦੁੱਧ ਪੀਣਾ, ਤੇ ਪਿਓ ਨੇ ਮਾਂ ਨੇ ਵੀ ਆਖਣਾ ਪੁੱਤ ਆਪਣੀ ਆ ਮੱਝ ਸੂਣ ਵਾਲੀ ਹੈ ਤੇ ਤੁਹਾਨੂੰ ਦੁੱਧ ਵਾਧੂ ਜਿੰਨਾ ਮਰਜ਼ੀ। ਅੱਛਾ, ਉਹਨੇ ਬੱਚੇ ਨੇ ਆਖਣਾ ਇਹ ਦਿਆ ਕਰੇਗੀ। ਉਹਨੇ ਕਦੀ ਪੱਠਿਆਂ ਦਾ ਰੁੱਗ ਲੈ ਕੇ ਉਹਦੇ ਅੱਗੇ ਪਿੱਛੇ ਫਿਰਨਾ, ਕਦੀ ਉਹਦੀ ਕੰਡ ਤੇ ਹੱਥ ਫੇਰਨਾ ਵੀ ਹੁਣ ਤੂੰ ਛੇਤੀ ਛੇਤੀ ਭਾਈ ਜਦੋਂ ਤੂੰ ਦੁੱਧ ਦੇਣ ਲੱਗ ਜਾਣਾ, ਕਦੀ ਗਲਾਸ ਲੈ ਕੇ ਐਕਟਿੰਗ ਕਰਨੀ ਮੈਨੂੰ ਦੁੱਧ ਮਿਲਿਆ ਕਰੂ, ਐਸਾ ਕੁਝ। ਉਹ ਵਿੱਚ ਆ ਗਈ ਰੱਖੜੀ, ਤੇ ਭੈਣ ਜੀ ਹੋਣੀ ਆ ਗਏ ਰੱਖੜੀ ਬੰਨਣ। ਉਹ ਹੁਣ ਵੀਰ ਗਰੀਬ ਵਿਚਾਰਾ, ਉਹ ਆਖੇ ਵੀ ਕੋ ਦੋ ਚਾਰ ਸੌ ਰੁਪਈਆ ਲੈ ਜਾ। ਉਹ ਆਂਦੀ ਮੈਂ ਤੇ ਛੋਟਾ ਹਾਥੀ ਲੈ ਕੇ ਆਈ ਨਾਲ, ਮੈਂ ਤਾਂ ਰੱਖੜੀ ਬਣਾਈ ਦੀ ਝੋਟੀ ਲੈ ਕੇ ਜਾਣੀ ਆ। ਤੇ ਉਹਦੇ ਕਹਿੰਦਿਆਂ ਕਹਿੰਦਿਆਂ ਉਹਨੇ ਆਖਿਆ ਵੀ ਜੇ ਵਿਗਾੜੀ ਕੰਮ ਔਖਾ, ਨਾ ਮਾਂ ਬੋਲੀ ਨਾ ਕੁਝ। ਉਹਨਾਂ ਲਾ ਕੇ ਤੇ ਜਿਹੜਾ ਜਵਾਕ ਵਿਚਾਰਾ ਝੋਟੀ ਦੇ ਦੁਆਲੇ ਗਲਾਸ ਲੈ ਲੈ ਘੁੰਮਦਾ ਸੀ ਵੀ ਕੱਲ ਨੂੰ ਸੂਏਗੀ ਦੁੱਧ ਪੀਵਾਂਗੇ, ਤੇ ਭੂਆ ਜੀ ਹੋਣੀ ਲੱਦ ਕੇ ਉਹ ਗਏ। ਤੇ ਉਹ ਪਰਤ ਕੇ ਆਖਣ ਵੀ ਹੁਣ ਕੀ ਬਣੂ। ਉਹ ਬੱਚਾ ਹੁਣ ਕਹਿੰਦੇ ਵੀ ਤੁਹਾਡੀ ਭੂਆ। ਉਹ ਹੁਣ ਜਦੋਂ ਭੂਆ ਆਇਆ ਕਰੇ ਨਾ, ਉਹ ਤੋਂ ਬਾਅਦ ਵੀ ਕਿਤੇ ਮਹੀਨੇ ਦੋ ਮਹੀਨੇ ਬਾਅਦ ਵੀ, ਤੇ ਜਵਾਕ ਡਰਦੇ ਹੋਏ ਡਾਡਾ ਮਾਰ ਕੇ ਮਾਂ ਨੂੰ ਆਖਣ ਵੀ ਚੀਜ਼ਾਂ ਲਕੋਲਾ ਆ ਗਈ, ਫੇਰ ਪਤਾ ਨਹੀਂ ਹੁਣ ਕੀ ਚੁੱਕ ਕੇ ਲੈ ਜਾਣਾ। ਮਤਲਬ ਇਹ ਰਿਸ਼ਤੇ ਜਿਹੜੇ ਨਾ ਅਸਲ ਵਿੱਚ ਚੇਤਾ ਰੱਖਿਓ, ਮੈਂ ਇਹ ਨਹੀਂ ਕਹਿੰਦਾ ਭੂਆ ਮਾਸੀਆਂ ਚਾਚੀਆਂ ਤਾਈਆਂ, ਪਹਿਲੀ ਗੱਲ ਤੇ ਹੁਣ ਇਹ ਕੰਮ ਹੀ ਖਤਮ ਹੋ ਰਿਹਾ। ਮਤਲਬ ਆ ਜਿਵੇਂ ਅਸੀਂ ਪਹਿਲਾਂ ਬੈਂਡ ਬੂੰਡ ਵਾਲੇ ਲਿਆਉਣੇ ਆ ਨਾ, ਹੁਣ ਗਾਂਹ ਕੰਮ ਇਹ ਚੱਲਣਾ ਵੀ ਵੀ ਕਿਰਾਏ ਤੇ ਲਿਆਉਣੇ ਪਿਆ ਕਰਨੇ ਰਿਸ਼ਤੇ। ਆਹ ਅਗਲਿਆਂ ਨੇ ਸਭ ਨਾਲੋਂ ਜ਼ਿਆਦਾ ਜਿਹੜਾ ਜਿਵੇਂ ਆਂਦੇ ਵੀ ਜੀਜਾ, ਉਹਦਾ ਤਾਂ ਰੇਟ ਮੈਨੂੰ ਲੱਗਦਾ ਵੱਧ ਜਾਣਾ ਜ਼ਿਆਦਾ, ਕਿਉਂਕਿ ਉਹਦੇ ਨਖਰੇ ਵੱਧ ਹੁੰਦੇ ਆ। ਵੀ ਉਹਨਾਂ ਆਖਣਾ ਵੀ ਉਹ ਉਹ ਦੱਸੋ ਕਿੰਨੇ ਚ ਆਏਗਾ ਜਾਂ ਕਿੰਨੇ, ਕਿਉਂਕਿ ਜਿਹੋ ਜਿਹਾ ਗਾਂਹ ਨਾ ਮਾਸੀ ਨਾ ਸਾਲੀ ਨਾ ਭੂਆ ਨਾ ਇਹੋ ਜਿਹੇ ਇੱਕ ਹੋ ਗਿਆ ਖਤਮ ਹੈ ਜੀ ਇੱਕ ਤੇ ਕੰਮ। ਲੇਕਿਨ ਇਹ ਜਿਹੜਾ ਅਸਲ ਵਿੱਚ ਅਸੀਂ ਤਿਉਹਾਰ ਨਹੀਂ ਵਪਾਰ ਬਣਾ ਲਿਆ।
ਠੀਕ ਆ, ਭੈਣ ਕਮਜ਼ੋਰ ਆ, ਗਰੀਬ ਘਰ ਆ, ਤੇ ਭਰਾਵਾਂ ਨੂੰ ਉਹਦੀ ਮਦਦ ਕਰਨੀ ਰੱਜ ਕੇ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ। ਭੈਣ ਭਰਾ ਦੇ ਜਿਹੜਾ ਹੈ ਸਹਾਰਾ ਬਣਨ। ਲੇਕਿਨ ਕਈ ਵਾਰੀ ਉਲਟ ਵੀ ਹੁੰਦਾ, ਹੋ ਸਕਦਾ ਵੀ ਭੈਣ ਚੰਗੇ ਘਰ ਚਲੀ ਗਈ, ਭਰਾ ਗਰੀਬ ਹੋ ਸਕਦਾ, ਤੇ ਉੱਥੇ ਭੈਣ ਵੀ ਭਰਾ ਦੀ ਮਦਦ ਕਰ ਸਕਦੀ। ਪਰ ਜੇ ਆ ਕਰਮ ਕਾਂਡਾਂ ਦੇ ਵਿੱਚੋਂ ਬਾਹਰ ਨਿਕਲਾਂਗੇ ਤਾਂ ਹੋਏਗਾ, ਜੇ ਇਹਦੇ 'ਚ ਫਸੇ ਰਹੇ ਫਿਰ ਨਹੀਂ ਹੋਣਾ। ਫਿਰ ਤਾਂ ਇਸ ਦਿਨ ਦੇ ਉੱਤੇ ਵੀ ਮੈਂ ਇੰਨਾ ਕੀਤਾ, ਉਹ ਜਿਵੇਂ ਗਿਆਨੀ ਜੀ ਕਹਿੰਦੇ ਸੀ, ਉਹ ਕਹਿੰਦੇ ਵੀ ਲੈ ਕੇ ਗਈ ਦੋ ਸੌ ਢਾਈ ਸੌ ਰੁਪਈਆ ਲਾਤਾ ਤੇ ਭਰਾ ਅੱਗੋਂ ਗਰੀਬ, ਉਹਨੇ ਸੌ ਦਿੱਤਾ ਤੇ ਉਹ ਮੂੰਹ ਬਣਾ ਕੇ, ਹੁਣ ਜਦੋਂ ਆਸ ਤੇ ਦੋ ਸੌ ਢਾਈ ਸੌ ਲਾਉਂਦਾ ਤੇ ਆਸ ਤੇ ਹਜ਼ਾਰ ਦੀ ਹੁੰਦੀ ਆ ਨਾ, ਵੀ ਢਾਈ ਸੌ ਲਾਇਆ ਤੇ ਹਜ਼ਾਰ ਮਿਲੂ, ਤੇ ਢਾਈ ਸੌ ਲਾ ਕੇ ਮਿਲੇ ਸੌ। ਤੇ ਉਹ ਰਸਤੇ 'ਚ ਕਿਸੇ ਨੇ ਪੁੱਛਿਆ ਵੀ ਭੈਣੇ ਕੀ ਗੱਲ ਹੈ, ਮੂੰਹ ਜਿਹਾ ਬਣਾ ਕੇ ਤੁਰੀ ਫਿਰਦੀ ਹੈ, ਕਿੱਥੋਂ ਆਈ ਆ? ਆਂਦੀ ਸਿਆਪਾ ਕਰਨ ਗਈ ਸਾਂ, ਕਰਕੇ ਆਈ ਆ। ਵੀ ਕਰਕੇ ਮੈਂ ਢਾਈ ਸੌ ਲਾਇਆ, ਉਹਨੇ ਅੱਗੋਂ ਸੌ ਹੀ ਦਿੱਤਾ। ਤੇ ਦੱਸੋ ਇਹ ਰਿਸ਼ਤੇ ਬਣੇ ਕਿ ਵਿਗੜੇ? ਅਸੀਂ ਇਹਨਾਂ ਕੱਚਿਆਂ ਕਰਮਾਂ ਚੋਂ ਬਾਹਰ ਨਿਕਲ ਕੇ ਭੈਣ ਭਰਾ। ਫਿਰ ਇੱਕ ਹੋਰ ਮੈਂ ਬੇਨਤੀ ਲਾਸਟ ਤੇ ਕਰ ਦਵਾਂ, ਨਹੀਂ ਜੀ ਚਲੋ ਫਿਰ ਅਸੀਂ ਧਾਗਾ ਨਹੀਂ ਤੇ ਕੜਾ ਲੈ ਜਾਈਏ। ਮਤਲਬ ਕੰਮ ਕਰਨਾ ਜ਼ਰੂਰ ਆ, ਗੱਲ ਤੇ ਇਸ ਦਿਨ ਤੇ ਕੜਾ ਕਿਉਂ ਪਾਉਣਾ ਹੈ? ਕਹਾਣੀ ਤਾਂ ਉਹ ਉਰਦੂ ਦੇ ਸ਼ਾਇਰ ਦਾ ਇੱਕ ਬੋਲ ਆ, ਉਹ ਕਹਿੰਦਾ ਹੈ ਕਿ ਤਾਰੇ ਕਹਤੇ ਹੈ ਕਿ ਗਗਨ ਬਦਲਾ ਹੈ, ਬੁਲਬੁਲ ਕਹਤੀ ਹੈ ਕਿ ਚਮਨ ਬਦਲਾ। ਉਹ ਉਹਨਾਂ ਨੂੰ ਭੁਲੇਖਾ, ਕਹਿੰਦੇ ਤਾਰੇ ਕਹਿੰਦੇ ਆਕਾਸ਼ ਬਦਲ ਗਿਆ, ਬੁਲਬੁਲ ਕਹਿੰਦੀ ਚਮਨ ਬਾਗ ਬਦਲ ਗਿਆ। ਤਾਰੇ ਕਹਤੇ ਹੈ ਕਿ ਗਗਨ ਬਦਲਾ ਹੈ, ਬੁਲਬੁਲ ਕਹਤੀ ਹੈ ਕਿ ਚਮਨ ਬਦਲਾ ਹੈ, ਸ਼ਮਸ਼ਾਨ ਕੀ ਖਾਮੋਸ਼ੀ ਕਹਤੀ ਹੈ ਲਾਸ਼ ਵਹੀ ਹੈ ਲੇਕਿਨ ਕਫਨ ਬਦਲਾ ਹੈ। ਵੀ ਲਾਸ਼ ਉਹੋ ਹੀ ਆ, ਕਫਨ ਕੱਪੜੇ ਬਦਲ ਦਿਓ। ਅਸੀਂ ਫਿਰ ਜੇ ਉਹ ਧਾਗੇ ਦੀ ਥਾਂ ਤੇ ਇਸ ਦਿਨ ਤੇ ਕੜਾ ਪਾਵੇਂ, ਬਿਰਤੀ ਤਾਂ ਅੰਦਰ ਉਹੀ ਰਹੀ ਨਾ, ਕੜਾ ਕਿਸੇ ਅਦਰ ਦਿਨ ਵੀ ਪਾਇਆ ਜਾ ਸਕਦਾ। ਇਸੇ ਕਰਕੇ ਹੁਣ ਤਾਂ ਭੈਣਾਂ ਜਿਹੜੀਆਂ ਵੇਖੋ ਤੁਸੀਂ ਆਰਮੀ ਦੇ ਵਿੱਚ ਬਾਰਡਰਾਂ ਦੇ ਉੱਤੇ ਡਿਊਟੀ ਕਰ ਰਹੀਆਂ ਆ, ਜ਼ਿਆਦਾਤਰ ਕਈ ਭੈਣਾਂ ਤਾਂ ਉਹਨਾਂ ਨੇ ਇੰਨਾ ਸਹਾਰਾ ਦਿੱਤਾ ਹੈ ਵੀ ਆ ਬਾਹਰ ਬੂਰ ਵਾਲਾ ਕੰਮ ਕਈ ਟੱਬਰਾਂ ਦੇ ਟੱਬਰ ਭੈਣਾਂ ਦੇ ਸਿਰ ਤੇ ਢੋਏ ਗਏ। ਕਿੰਨਾ ਉਹਨਾਂ ਨੇ ਸਹਾਰਾ ਆਸਰਾ ਇਹੋ ਜਿਹਾ ਕੁਝ ਕੀਤਾ। ਇਸੇ ਕਰਕੇ ਦੁਹਾਈ ਰੱਬ ਦੀ। ਅਸੀਂ ਆਖੇ ਨਹੀਂ ਜੀ ਸਾਡਾ ਸਮਾਜ ਉਹ ਸਾਡੇ ਨਾਲ ਨਾਰਾਜ਼ ਨਾ ਹੋ ਜਾਣ, ਉਹਨਾਂ ਨੂੰ ਕਹੋ ਜੀ ਅਸੀਂ ਤੁਹਾਨੂੰ ਵੈਸੇ ਮੁਬਾਰਕਬਾਦ ਦੇ ਦੇਣੇ, ਤੁਹਾਡਾ ਧਰਮ ਹੈ, ਅਸੀਂ ਵੈਰ ਨਹੀਂ ਕਰਦੇ। ਲੇਕਿਨ ਤੁਸੀਂ ਆਖੋ ਮੈਂ ਤੈਨੂੰ ਧਾਗਾ ਬੰਨ੍ਹਾਂ, ਨਹੀਂ ਤੂੰ ਨਾ ਵੀ ਬੰਨ੍ਹ, ਕੱਲ੍ਹ ਨੂੰ ਕੋਈ ਬਾਤ ਬਣੇਗੀ ਚੇਤਾ ਰੱਖੀ ਮੈਂ ਤੇਰੇ ਨਾਲ ਖਲੋਂ, ਕਿਉਂਕਿ ਮੈਂ ਸਿੱਖ ਹਾਂ। ਪਰ ਇਹ ਉਲਟਿਆ ਕੰਮ ਸਾਡੇ ਇੱਥੇ ਜਿੰਨੇ ਇਹੋ ਜਿਹੇ ਤਿਉਹਾਰ ਮਨਾਏ ਜਾਂਦੇ ਆ, ਉਹਨੇ ਆ ਵੇਖੋ ਆ ਪਰਸੋਂ ਚੌਥ ਦੀ ਕਿਤੇ ਕਿਸੇ ਡਾਕਟਰ ਕਿਸੇ ਨਰਸ ਧੀ ਦੇ ਨਾਲ ਬਲਾਤਕਾਰ, ਕਿਤੇ ਤਿੰਨ ਤਿੰਨ ਚਾਰ ਚਾਰ ਸਾਲ ਦੀਆਂ ਧੀਆਂ ਧਾਗੇ ਬੰਨੇ, ਇਹਨਾਂ ਨੂੰ ਕੀ ਇਹਨਾਂ ਨੂੰ ਇਹਨਾਂ ਨੇ ਕੀ ਸਿੱਖਿਆ ਧਾਗਿਆਂ ਤੋਂ? ਇਹ ਸਿੱਖ ਜਿਹੜਾ ਉਹ ਗੁਰੂ ਕਾ ਪਿਆਰਾ। ਅਸਲ ਕਹਾਣੀ ਤਾਂ ਇਹ ਸੀ, ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ, ਆਪਣੀ ਇਸਤਰੀ ਸਿਉ ਰਤ ਹੋਈ ਰਹਿਤਵਾਨ ਗੁਰ ਕਾ ਸਿੱਖ ਸੋਈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਸੀ ਅਸਲ ਵਿੱਚ ਜੀਵਨ। ਤੋ ਗੁਰੂ ਕਿਰਪਾ ਕਰੇ ਇਸ ਮਨ ਮਤ ਤੋਂ ਅਸੀਂ ਹਟ ਕੇ ਅਸਲ ਗੁਰੂ ਦੇ ਸ਼ਬਦ ਦੇ ਨਾਲ ਜੀਵਨ ਦੇ ਨਾਲ ਜੁੜੀਏ। ਗੁਰੂ ਕਾ ਸ਼ਬਦ ਹੀ ਉਹ ਸਾਡਾ ਸਭ ਨਾਲੋਂ ਵੱਡਾ ਰਾਖਾ ਹੈ। ਨਾਲੇ ਮਹਾਰਾਜ ਕਹਿੰਦੇ ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਇਹ ਦਾਤ ਸਮਝ ਆ ਜਾਏ ਤੇ ਇਹ ਧੀਆਂ ਭੈਣਾਂ ਵੀ ਆਪਣੇ ਆਪ ਨੂੰ ਨਿਰਬਲ ਨਾ ਸਮਝਣ ਵੀ ਮੈਂ ਰੱਖਿਆ ਕਰਨ। ਮਹਾਰਾਜ ਨੇ ਸ਼ਸਤਰ ਦਿੱਤੇ ਤੁਹਾਨੂੰ ਵੀ ਉਡੀਕ ਥੋੜੀ ਕਰਨੀ ਹੈ। ਸਤਿਗੁਰੂ ਮਹਾਰਾਜ ਨੇ ਸਿੰਘਣੀਆਂ ਬਣਾਇਆ, ਤੁਹਾਨੂੰ ਧੀਆਂ ਬਣਾਇਆ, ਔਰ ਇਹ ਨਹੀਂ ਆਖਿਆ ਵੀ ਦੂਸਰੇ ਤੇ ਨਿਰਭਰ ਰਹੋ। ਤੇ ਹੁਣ ਤੇ ਕਈ ਵੀਰ ਵਿਚਾਰੇ ਨਸ਼ੇ 'ਚ ਡਿੱਗੇ ਤੇ ਭੈਣਾਂ, ਮੈਂ ਇੱਥੇ ਕਈ ਨਸ਼ਾ ਛਡਾਊ ਕੇਂਦਰਾਂ 'ਚ ਕਾਉਂਸਲਿੰਗ ਕਰਨ ਕਲਾਸ ਲਾਉਣ ਜਾਈਦੀ ਆ, ਉਹ ਕੋਈ ਭੈਣ ਬਾਹਰੋਂ ਕਈ ਵਾਰੀ ਫੋਨ ਤੇ ਗੱਲ ਕਰਾਉਂਦੇ ਵੀ ਉਹਦੀ ਫੀਸ ਉਹ ਭਰ ਰਹੀ, ਮੇਰੇ ਵੀਰ ਨੂੰ ਨਸ਼ੇ 'ਚ ਛਡਾ ਦਿਓ, ਦਲਦਲ 'ਚੋਂ ਕੱਢ ਦਿਓ। ਉਹ ਇਹੋ ਜਿਹਾ ਕੁਝ ਚੱਲ ਰਿਹਾ ਤੇ ਉਹਨਾਂ ਨੂੰ ਉਹਨਾਂ ਤੋਂ ਕਿੱਥੇ ਰੱਖਿਆ ਹੋ ਜਾਊਗੀ। ਸਤਿਗੁਰੂ ਦਇਆ ਕਰੇ, ਹੋਈਆਂ ਭੁੱਲਾਂ ਦੀ ਖਿਮਾ ਕਰੋ, ਕਿਰਪਾ ਉਚਾਰਨ ਕਰੋ ਜੀ। ਵਾਹਿਗੁਰੂ।